ਜੀ, ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸਮਝ ਰਿਹਾ ਕਿ ਇੱਥੇ ਆਉਣ ਦਾ ਮੌਕਾ ਮਿਲਿਆ, ਨਤਮਸਤਕ ਹੋਣ ਦਾ ਮੌਕਾ ਮਿਲਿਆ ਤੇ ਕਮੇਟੀ ਨੇ ਮੈਨੂੰ ਮਾਣ ਸਤਿਕਾਰ ਦਿੱਤਾ, ਉਹਦੇ ਲਈ ਮੈਂ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ ਤੇ ਗੁਰੂ ਸਾਹਿਬ ਦੇ ਦਰ ਤੇ ਮੱਥਾ ਟੇਕਾਂਗੇ, ਪੰਜਾਬ ਦੀ ਭਲਾਈ ਦੀ, ਦੇਸ਼ ਦੀ ਭਲਾਈ ਦੀ ਅਰਦਾਸ ਕਰਾਂਗੇ।
ਹੂੰ ਸ਼ਤਾਬਦੀ ਸਮਾਗਮਾਂ ਨੂੰ ਲੈ ਕੇ ਖਾਸ ਤੌਰ ਤੇ, ਕਿਉਂਕਿ ਸਿੱਖੀ ਐਕਸਪੈਂਡ ਕਰਦੀ ਹੈ ਸਾਨੂੰ, ਸਿੱਖੀ ਧਰਮ ਬੜਾ ਵਿਸ਼ਾਲ ਹੈ, ਇਹ ਸਾਨੂੰ ਲਿਮਿਟ ਨਹੀਂ ਕਰਦਾ, ਇਹ ਸਾਨੂੰ ਬਿਯੋਂਡ ਕਰਦਾ ਸਾਰੀਆਂ ਚੀਜ਼ਾਂ ਦੇ, ਔਰ ਉਸਤਤ ਜਿੰਨੀ ਜਿੱਥੇ ਹੋ ਸਕੇ ਗੁਰੂ ਦੀ ਉਨੀ ਘੱਟ ਹੈ, ਜਿੱਥੇ ਜਿੱਥੇ ਹੋ ਸਕੇ, ਕਿਉਂਕਿ ਚਾਹੇ ਕੋਈ ਪੰਜਾਬ 'ਚ ਮਨਾ ਰਿਹਾ, ਕੋਈ ਦਿੱਲੀ ਮਨਾ ਰਿਹਾ, ਕੋਈ ਬੰਬੇ 'ਚ, ਹਰੇਕ ਜਗ੍ਹਾ ਦੇ ਉੱਪਰ ਸ਼ਤਾਬਦੀ ਸਮਾਗਮ ਜਿਹੜੇ ਉਹ ਮਨਾਉਣੇ ਚਾਹੀਦੇ ਆ।
ਦੇਖੋ, ਗੁਰੂ ਸਾਹਿਬ ਦੀ ਜਿਹੜੀ ਕੁਰਬਾਨੀ ਹੈ, ਲਾਸਾਨੀ ਕੁਰਬਾਨੀ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਪੂਰਾ ਸਰਬੰਸ ਵਾਰਿਆ, ਉਸ ਤੋਂ ਪਹਿਲਾਂ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨਾ, ਤੇ ਮਤਲਬ ਐਸੀਆਂ ਕੁਰਬਾਨੀਆਂ ਨੇ ਜਿਨ੍ਹਾਂ ਦੀ ਮਿਸਾਲ ਦੁਨੀਆ 'ਚ ਨਹੀਂ ਮਿਲਦੀ।
ਹੂੰ ਜੀ। ਜੀ।
ਤੇ ਜੇ ਕੁਰਬਾਨੀਆਂ ਦੀ ਮਿਸਾਲ ਦੁਨੀਆ 'ਚ ਨਹੀਂ ਮਿਲਦੀ ਤਾਂ ਉਹਨਾਂ ਦੀਆਂ ਸ਼ਤਾਬਦੀਆਂ ਮਨਾਉਣ ਦੀ ਮਿਸਾਲ ਵੀ ਨਹੀਂ ਮਿਲਣੀ ਚਾਹੀਦੀ, ਅਲੱਗ ਤੋਂ ਹੋਣੀ ਚਾਹੀਦੀ ਹੈ।
ਹੂੰ ਬਿਲਕੁਲ।
ਸੋ ਅਨੰਦਪੁਰ ਸਾਹਿਬ 'ਚ ਅਸੀਂ ਸਾਢੇ ਤਿੰਨ ਸੌ ਸਾਲਾ ਗੁਰੂ ਸਾਹਿਬ ਦਾ ਮਨਾਇਆ ਤੇ ਹੁਣ ਜਗ੍ਹਾ ਜਗ੍ਹਾ ਫੰਕਸ਼ਨ ਚੱਲ ਰਹੇ ਨੇ, ਜਗ੍ਹਾ ਜਗ੍ਹਾ ਕਿਤੇ ਕਿਤੇ ਕੋਈ ਉਹਨਾਂ ਦੀ ਜੀਵਨੀ ਬਾਰੇ ਕੋਈ ਕੋਈ ਪਲੇ ਹੋ ਰਹੇ ਨੇ, ਕਿਤੇ ਕਿਤੇ ਸਾਊਂਡ ਸ਼ੋਅ ਹੋ ਰਹੇ ਨੇ, ਕੋਈ ਜਿਵੇਂ ਵੀ ਅਸੀਂ ਦੱਸ ਸਕੀਏ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਜਿਹੜੀਆਂ ਨੇ ਉਹ ਫੈਲਾ ਸਕੀਏ, ਉਹ ਉਨਾ ਹੀ ਘੱਟ ਹੈ।
ਹੂੰ ਹੂੰ ਹੂੰ
ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਦੀਆਂ ਸਿੱਖਿਆਵਾਂ ਨੂੰ ਸਿਰਫ ਇੱਕ ਪੰਜਾਬੀ ਦੇ ਸਿਲੇਬਸ ਦੇ ਵਿੱਚ ਇੱਕ ਲੇਖ ਦੇ ਤੌਰ ਤੇ, ਇੱਕ ਐਸੇ ਦੇ ਤੌਰ ਤੇ ਨਾ ਸਿਰਫ ਲਈਏ, ਉਹਨਾਂ ਦੀਆਂ ਸਿੱਖਿਆਵਾਂ ਨੂੰ ਅਗਲੀ ਪੀੜ੍ਹੀਆਂ ਤੱਕ ਅਸੀਂ ਜਿਹੜਾ ਉਹ ਜਾਣਕਾਰੀ ਦੇਈਏ, ਇਹ ਸਾਡਾ ਫਰਜ਼ ਹੈ।
ਹੂੰ ਹੂੰ ਜੀ। ਹੂੰ ਹੂੰ ਜਿਹੜੇ ਇੱਥੋਂ ਦੇ ਸਿੱਖ ਵਸਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਕਿਹਾ ਜੀ, ਆਹ ਇੰਨੀ ਸੰਗਤ ਦਾ ਪਿਆਰ ਦੇਖ ਕੇ ਲੱਗਦਾ ਹੀ ਨਹੀਂ ਕਿ ਮੈਂ ਕਿੱਥੇ ਹਾਂ।
ਹੂੰ ਹੂੰ ਹੂੰ
ਸੋ ਸਿੱਖ ਦਾ ਮਤਲਬ ਹੈ, ਖਾਲਸੇ ਦਾ ਮਤਲਬ ਹੈ ਖਾਲਸ, ਅਸਲੀ ਹੈ ਨਾ, ਪਿਓਰ।
ਹੂੰ ਹੂੰ
ਸੋ ਗੁਰੂ ਸਾਹਿਬ ਨੇ ਜੋ ਸਾਜਨਾ ਖਾਲਸੇ ਦੀ ਕੀਤੀ ਜਦੋਂ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਨੂੰ, ਉਹਨਾਂ ਨੇ ਇਹੀ ਕਿਹਾ ਸੀਗਾ ਕਿ ਭਾਈ ਖਾਲਸਾ ਮੇਰਾ ਰੂਪ ਹੈ ਖਾਸ।
ਹੂੰ ਹੂੰ
ਸੋ ਅਮਨ ਬੜਾ ਚੰਗਾ ਲੱਗਿਆ ਇੱਥੇ ਸੰਗਤ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਆਏ ਨੇ।
ਹੂੰ ਹੂੰ ਜੀ।
ਇਹ ਕੋਈ ਪਾਰਟੀ ਦਾ, ਗੁਰੂ ਸਾਹਿਬ ਦਾ ਜਿਹੜੀ ਕੁਰਬਾਨੀ ਉਹ ਉਹ ਤਾਂ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਆਏ ਸੀਗੇ ਪੰਡਤ, ਉਹਨਾਂ ਨੇ ਗੁਹਾਰ ਲਾਈ ਸੀ ਜਦੋਂ ਕਸ਼ਮੀਰ ਤੋਂ ਆਏ ਸੀ ਤੇ ਗੁਰੂ ਸਾਹਿਬ ਨੇ ਕੁਰਬਾਨੀ ਦਿੱਤੀ।
ਹੂੰ
ਇੱਥੇ ਭਾਰਤੀ ਜਨਤਾ ਪਾਰਟੀ ਤੋਂ ਵੀ ਆਏ ਨੇ, ਇੱਥੇ ਕਾਂਗਰਸ ਤੋਂ ਵੀ ਆਏ ਹੋਣਗੇ।
ਹੂੰ
ਇਹ ਪੋਲੀਟੀਕਲ ਫੰਕਸ਼ਨ ਨਹੀਂ, ਇਹ ਸਾਰਿਆਂ ਧਰਮਾਂ ਪਾਰਟੀਆਂ ਤੋਂ ਉੱਪਰ ਉੱਠ ਕੇ ਫੰਕਸ਼ਨ।
ਹੂੰ ਹੂੰ ਧੰਨਵਾਦ।
ਜੀ, ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸਮਝ ਰਿਹਾ ਕਿ ਇੱਥੇ ਆਉਣ ਦਾ ਮੌਕਾ ਮਿਲਿਆ, ਨਤਮਸਤਕ ਹੋਣ ਦਾ ਮੌਕਾ ਮਿਲਿਆ ਤੇ ਕਮੇਟੀ ਨੇ ਮੈਨੂੰ ਮਾਣ ਸਤਿਕਾਰ ਦਿੱਤਾ, ਉਹਦੇ ਲਈ ਮੈਂ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ ਤੇ ਗੁਰੂ ਸਾਹਿਬ ਦੇ ਦਰ ਤੇ ਮੱਥਾ ਟੇਕਾਂਗੇ, ਪੰਜਾਬ ਦੀ ਭਲਾਈ ਦੀ, ਦੇਸ਼ ਦੀ ਭਲਾਈ ਦੀ ਅਰਦਾਸ ਕਰਾਂਗੇ।
ਹੂੰ ਹੂੰ ਸ਼ਤਾਬਦੀ ਸਮਾਗਮਾਂ ਨੂੰ ਲੈ ਕੇ ਖਾਸ ਤੌਰ ਤੇ, ਕਿਉਂਕਿ ਸਿੱਖੀ ਐਕਸਪੈਂਡ ਕਰਦੀ ਹੈ ਸਾਨੂੰ, ਸਿੱਖੀ ਧਰਮ ਬੜਾ ਵਿਸ਼ਾਲ ਹੈ, ਇਹ ਸਾਨੂੰ ਲਿਮਿਟ ਨਹੀਂ ਕਰਦਾ, ਇਹ ਸਾਨੂੰ ਬਿਯੋਂਡ ਕਰਦਾ ਸਾਰੀਆਂ ਚੀਜ਼ਾਂ ਦੇ, ਔਰ ਉਸਤਤ ਜਿੰਨੀ ਜਿੱਥੇ ਹੋ ਸਕੇ ਗੁਰੂ ਦੀ ਉਨੀ ਘੱਟ ਹੈ, ਜਿੱਥੇ ਜਿੱਥੇ ਹੋ ਸਕੇ, ਕਿਉਂਕਿ ਚਾਹੇ ਕੋਈ ਪੰਜਾਬ 'ਚ ਮਨਾ ਰਿਹਾ, ਕੋਈ ਦਿੱਲੀ ਮਨਾ ਰਿਹਾ, ਕੋਈ ਬੰਬੇ 'ਚ, ਹਰੇਕ ਜਗ੍ਹਾ ਦੇ ਉੱਪਰ ਸ਼ਤਾਬਦੀ ਸਮਾਗਮ ਜਿਹੜੇ ਉਹ ਮਨਾਉਣੇ ਚਾਹੀਦੇ ਆ।
ਦੇਖੋ, ਮੈਂ ਗੁਰੂ ਸਾਹਿਬ ਦੀ ਜਿਹੜੀ ਕੁਰਬਾਨੀ ਹੈ, ਲਾਸਾਨੀ ਕੁਰਬਾਨੀ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਪੂਰਾ ਸਰਬੰਸ ਵਾਰਿਆ।
ਹੂੰ ਜੀ।
ਉਸ ਤੋਂ ਪਹਿਲਾਂ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨਾ, ਤੇ ਮਤਲਬ ਐਸੀਆਂ ਕੁਰਬਾਨੀਆਂ ਨੇ ਜਿਨ੍ਹਾਂ ਦੀ ਮਿਸਾਲ ਦੁਨੀਆ 'ਚ ਨਹੀਂ ਮਿਲਦੀ।
ਜੀ।
ਤੇ ਜੇ ਕੁਰਬਾਨੀਆਂ ਦੀ ਮਿਸਾਲ ਦੁਨੀਆ 'ਚ ਨਹੀਂ ਮਿਲਦੀ ਤਾਂ ਉਹਨਾਂ ਦੀਆਂ ਸ਼ਤਾਬਦੀਆਂ ਮਨਾਉਣ ਦੀ ਮਿਸਾਲ ਵੀ ਨਹੀਂ ਮਿਲਣੀ ਚਾਹੀਦੀ, ਅਲੱਗ ਤੋਂ ਹੋਣੀ ਚਾਹੀਦੀ ਹੈ।
ਹੂੰ ਬਿਲਕੁਲ।
ਸੋ ਅਨੰਦਪੁਰ ਸਾਹਿਬ 'ਚ ਅਸੀਂ ਸਾਢੇ ਤਿੰਨ ਸੌ ਸਾਲਾ ਗੁਰੂ ਸਾਹਿਬ ਦਾ ਮਨਾਇਆ ਤੇ ਹੁਣ ਜਗ੍ਹਾ ਜਗ੍ਹਾ ਫੰਕਸ਼ਨ ਚੱਲ ਰਹੇ ਨੇ, ਜਗ੍ਹਾ ਜਗ੍ਹਾ ਕਿਤੇ ਰੋ- ਕਿਤੇ ਕੋਈ ਉਹਨਾਂ ਦੀ ਜੀਵਨੀ ਬਾਰੇ ਕੋਈ ਅਹ, ਨਾ- ਕੋਈ ਪਲੇ ਹੋ ਰਹੇ ਨੇ, ਕਿਤੇ ਕਿਤੇ ਸਾਊਂਡ ਸ਼ੋਅ ਹੋ ਰਹੇ ਨੇ, ਕੋਈ ਜਿਵੇਂ ਵੀ ਅਸੀਂ ਦੱਸ ਸਕੀਏ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਜਿਹੜੀਆਂ ਨੇ ਉਹ ਫੈਲਾ ਸਕੀਏ, ਉਹ ਉਨਾ ਹੀ ਕਰਦਾ।
ਹੂੰ ਹੂੰ ਹੂੰ
ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਦੀਆਂ ਸਿੱਖਿਆਵਾਂ ਨੂੰ ਸਿਰਫ ਇੱਕ ਪੰਜਾਬੀ ਦੇ ਸਿਲੇਬਸ ਦੇ ਵਿੱਚ ਇੱਕ ਲੇਖ ਦੇ ਤੌਰ ਤੇ, ਇੱਕ ਐਸੇ ਦੇ ਤੌਰ ਤੇ ਨਾ ਸਿਰਫ ਲਈਏ, ਉਹਨਾਂ ਦੀਆਂ ਸਿੱਖਿਆਵਾਂ ਨੂੰ ਅਗਲੀ ਪੀੜ੍ਹੀਆਂ ਤੱਕ ਅਸੀਂ ਅ, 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 ਜਿਹੜਾ ਉਹ ਜਾਣਕਾਰੀ ਦੇਈਏ, ਇਹ ਸਾਡਾ ਫਰਜ਼ ਹੈ।
ਹੂੰ ਹੂੰ ਜੀ। ਹੂੰ ਹੂੰ ਜਿਹੜੇ ਇੱਥੋਂ ਦੇ ਸਿੱਖ ਵਸਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮ- ਮੈਂ ਕਿਹਾ ਜੀ, ਆਹ ਇੰਨੀ ਸੰਗਤ ਦਾ ਪਿਆਰ ਦੇਖ ਕੇ ਲੱਗਦਾ ਹੀ ਨਹੀਂ ਕਿ ਮੈਂ ਕਿੱਥੇ ਹਾਂ।
ਹੂੰ ਹੂੰ ਹੂੰ
ਸੋ ਸਿੱਖ ਦਾ ਮਤਲਬ ਹੈ, ਅ, ਖਾਲਸੇ ਦਾ ਮਤਲਬ ਹੈ ਖਾਲਸ ਅਸਲੀ ਹੈ ਨਾ, ਪਿਓਰ।
ਹੂੰ ਹੂੰ
ਸੋ ਗੁਰੂ ਸਾਹਿਬ ਨੇ ਜੋ ਸਾ- ਸਾਜਨਾ ਖਾਲਸੇ ਦੀ ਕੀਤੀ ਜਦੋਂ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਨੂੰ, ਉਹਨਾਂ ਨੇ ਇਹੀ ਕਿਹਾ ਸੀਗਾ ਕਿ ਭਾਈ ਖਾਲਸਾ ਮੇਰਾ ਰੂਪ ਹੈ ਖਾਸ।
ਹੂੰ ਹੂੰ
ਸੋ ਅ, ਅਮਨ ਬੜਾ ਚੰਗਾ ਲੱਗਿਆ ਤੇ ਸੰਗਤ ਅ, ਪਾ- ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਆਏ ਨੇ।
ਹੂੰ ਹੂੰ ਜੀ।
ਇਹ ਕੋਈ ਪਾਰਟੀ ਦਾ, ਗੁਰੂ ਸਾਹਿਬ ਦਾ ਜਿਹੜੀ ਕੁਰਬਾਨੀ ਉਹ ਉਹ ਤਾਂ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਆਏ ਸੀਗੇ ਪੰਡਤ, ਉਹਨਾਂ ਨੇ ਗੁਹਾਰ ਲਾਈ ਸੀ ਜਦੋਂ ਕਸ਼ਮੀਰ ਤੋਂ ਆਏ ਸੀ ਤੇ ਗੁਰੂ ਸਾਹਿਬ ਨੇ ਕੁਰਬਾਨੀ ਦਿੱਤੀ।
ਹੂੰ
ਇੱਥੇ ਭਾਰਤੀ ਜਨਤਾ ਪਾਰਟੀ ਤੋਂ ਵੀ ਆਏ ਨੇ, ਇੱਥੇ ਕਾਂਗਰਸ ਤੋਂ ਵੀ ਆਏ ਹੋਣਗੇ।
ਹੂੰ
ਇਹ ਪੋਲੀਟੀਕਲ ਫੰਕਸ਼ਨ ਨਹੀਂ, ਇਹ ਸਾਰਿਆਂ ਧਰਮਾਂ ਪਾ- ਪਾਰਟੀਆਂ ਤੋਂ ਉੱਪਰ ਉੱਠ ਕੇ ਫੰਕਸ਼ਨ।
ਹੂੰ ਹੂੰ ਧੰਨਵਾਦ।